ਇਸ ਪੁਲ ਨੂੰ ਡਾਫ ਲੱਗਦੀ ਹੈ ਤਾਂ ਕਿਤੇ ਨਾ ਕਿਤੇ ਪਿਛਲੇ ਇਲਾਕਿਆਂ ਦੇ ਵਿੱਚ ਪਾਣੀ ਦਾ ਪੱਧਰ ਚੜ੍ਹਨਾ ਸ਼ੁਰੂ ਹੋ ਜਾਏਗਾ।
ਛੇ ਦਿਨ ਹੋ ਗਏ ਜੀ।
ਹਾਂਜੀ ਹਾਂਜੀ
ਐਸਾ ਐਸਾ ਮੀਂਹ ਪੈਂਦਾ ਕਦੇ ਨਹੀਂ ਵੇਖਿਆ ਜੀ।
ਹਾਂਜੀ ਹਾਂਜੀ
ਮੀਂਹ ਪੈਂਦਾ ਸੀ, ਹਟ ਜਾਂਦਾ ਸੀ। ਭਾਜੀ, ਅਗਰ ਦੇਖਿਆ ਜਾਵੇ ਤਾਂ ਕੱਲ੍ਹ ਨਾਲੋਂ ਫੁੱਟ ਡੇਢ ਫੁੱਟ ਪਾਣੀ ਵੱਧ ਗਿਆ ਵਾ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਲਗਾਤਾਰ ਘੱਗਰ ਦੀ ਜਿਹੜੀ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੱਲ੍ਹ ਆਪਾਂ ਖਨੌਰੀ ਤੋਂ ਵੀ ਤੁਹਾਡੇ ਨਾਲ ਅਪਡੇਟ ਸਾਂਝੀ ਕੀਤੀ ਸੀ, ਫਿਰ ਮਕੋੜ ਸਾਹਿਬ ਤੋਂ ਤੇ ਚਾਂਦਪੁਰੇ ਦੀ ਵੀ ਕੁਝ ਵੀਡੀਓ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤਾ ਸੀ। ਤੇ ਫਿਲਹਾਲ ਹੁਣ ਅਸੀਂ ਜਾਖਲ ਖੜੇ ਹਾਂ। ਜਾਖਲ ਜਿਹੜਾ ਕੜੈਲ ਵੱਲ ਨੂੰ, ਨੜੈਲ ਵੱਲ ਨੂੰ ਜਿਹੜੀ ਸੜਕ ਜਾਂਦੀ ਹੈ, ਉਸ ਪੁਲ ਉੱਪਰ ਖੜੇ ਹਾਂ, ਜਿਹੜਾ ਨਵਾਂ ਪੁਲ ਬਣਿਆ। ਤੇ ਫਿਲਹਾਲ ਜਿਹੜੀ ਘੱਗਰ ਦਾ ਕੀ ਹਾਲਾਤ ਨੇ, ਕਿੰਨੇ ਕੁ ਲੈਵਲ ਤੇ ਪਾਣੀ ਜਿਹੜਾ ਜਾਖਲ ਪੁਲ ਦੇ ਉੱਪਰ ਚੱਲ ਰਿਹਾ, ਉਹ ਜਿਹੜੀ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਜੇਕਰ ਕੁੱਲ ਮਿਲਾ ਕੇ ਅੰਦਾਜ਼ਾ ਲਾਇਆ ਜਾਵੇ, ਪਾਣੀ ਕਾਫੀ ਤੇਜ਼ੀ ਦੇ ਨਾਲ ਅੱਗੇ ਨੂੰ ਵੱਧ ਰਿਹਾ। ਤੇ ਇੱਥੋਂ ਦੇ ਜਿਹੜੇ ਸਥਾਨਕ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ, ਉਹਨਾਂ ਦਾ ਵੀ ਕਹਿਣਾ ਹੈ ਕਿ ਪਹਿਲਾਂ ਨਾਲੋਂ ਪਾਣੀ ਦਾ ਪੱਧਰ ਜਿਹੜਾ ਜਾਖਲ ਹੈ ਉਹ ਵੱਧ ਰਿਹਾ ਹੈ, ਕਿਉਂਕਿ ਪਿੱਛੋਂ ਪਿੱਛੋਂ ਜਿਹੜਾ ਹੈ ਕਾਫੀ ਮਾਤਰਾ ਦੇ ਵਿੱਚ ਪਾਣੀ ਆ ਵੀ ਰਿਹਾ। ਜਿਵੇਂ ਕਿ ਤੁਹਾਨੂੰ ਵੀ ਪਤਾ ਕਿ ਲਗਾਤਾਰ ਬਾਰਿਸ਼ਾਂ ਹੋ ਵੀ ਰਹੀਆਂ ਨੇ ਤੇ ਫਿਲਹਾਲ ਹੁਣ ਵੀ ਬੱਦਲ ਛਾਏ ਹੋਏ ਨੇ। ਸਭ ਤੋਂ ਵੱਡਾ ਕਾਰਨ ਤਾਂ ਇਹੀ ਹੈ ਕਿ ਬਾਰਿਸ਼ ਰੁਕਣ ਦਾ ਨਾਂ ਹੀ ਨਹੀਂ ਲੈ ਰਹੀ। ਕਿਸੇ ਨਾ ਕਿਸੇ ਏਰੀਏ ਦੇ ਵਿੱਚ, ਚਾਹੇ ਇਹ ਏਰੀਆ ਹੋਵੇ ਜਾਂ ਪਿਛਲੇ ਏਰੀਆ ਹੋਣ, ਲਗਾਤਾਰ ਬਾਰਿਸ਼ ਹੋ ਹੀ ਰਹੀ ਹੈ। ਤਾਂ ਕਿਤੇ ਨਾ ਕਿਤੇ ਜਿਹੜਾ ਖੇਤਾਂ ਦਾ ਪਾਣੀ ਹੈ ਉਹ ਵੀ ਇਸ ਘੱਗਰ ਦੇ ਵਿੱਚ ਆ ਕੇ ਮਿਲ ਰਿਹਾ ਤੇ ਉਹ ਬਾਰਿਸ਼ ਪਾਣੀ ਦੇ ਪੱਧਰ ਨੂੰ ਵਧਾਉਣ ਦਾ ਇੱਕ ਮੁੱਖ ਕਾਰਨ ਬਣ ਰਿਹਾ। ਤੇ ਫਿਲਹਾਲ ਸਾਹਮਣੇ ਹੁਣ ਆਪਾਂ ਗੱਲ ਕਰ ਰਹੇ ਹਾਂ ਉਹ ਜਿਹੜਾ ਪੁਰਾਣਾ ਪੁਲ। ਸਭ ਤੋਂ ਖਤਰੇ ਦੀ ਗੱਲ ਉਦੋਂ ਹੁੰਦੀ ਹੈ ਜਦੋਂ ਪੁਲ ਨੂੰ ਡਾਫ ਲੱਗਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਜਦੋਂ ਡਾਫ ਲੱਗਣੀ ਸ਼ੁਰੂ ਹੋ ਜਾਂਦੀ ਹੈ ਤਾਂ ਪਿਛਲੇ ਇਲਾਕਿਆਂ ਦੇ ਵਿੱਚ ਪਾਣੀ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ, ਜਿਹੜੇ ਬੰਨ੍ਹ ਵਗੈਰਾ ਟੁੱਟਣੇ ਟੁੱਟਣੇ ਸ਼ੁਰੂ ਹੋ ਜਾਂਦੇ ਨੇ। ਤੇ ਜੇਕਰ ਗੱਲ ਕਰੀਏ ਪਾਣੀ ਦੇ ਲੈਵਲ ਦੀ, ਤੇ ਰਾਤ ਨਾਲੋਂ ਇੱਥੇ ਪਾਣੀ ਦਾ ਲੈਵਲ ਚੜ੍ਹਿਆ ਜ਼ਰੂਰ ਹੈ। ਫਿਲਹਾਲ ਉਸ ਪੁਲ ਨਾਲ ਡਾਫ ਲੱਗਣੀ ਹਜੇ ਸ਼ੁਰੂ ਨਹੀਂ ਹੋਈ। ਇੱਕ ਇਹ ਨੋਰਮਲ ਜਿਹੀ ਗੱਲ ਇਹ ਹੈ ਕਿ ਜਿਹੜਾ ਪੁਲ ਹੈ ਨਾ, ਇਹ ਜ਼ਮੀਨੀ ਪੱਧਰ 'ਤੇ ਬਣਿਆ ਹੋਇਆ, ਜਿਸ ਕਰਕੇ ਜਦੋਂ ਪਾਣੀ ਚੜ੍ਹਦਾ ਤੇ ਇੱਥੇ ਡਾਫ ਬੜੀ ਆਸਾਨੀ ਦੇ ਨਾਲ ਲੱਗ ਜਾਂਦੀ ਹੈ। ਤੇ ਇਸ ਕਰਕੇ ਜੇ ਜੇਕਰ ਇਸ ਪੁਲ ਨੂੰ ਡਾਫ ਲੱਗਦੀ ਹੈ ਤਾਂ ਕਿਤੇ ਨਾ ਕਿਤੇ ਪਿਛਲੇ ਇਲਾਕਿਆਂ ਦੇ ਵਿੱਚ ਪਾਣੀ ਦਾ ਪੱਧਰ ਚੜ੍ਹਨਾ ਸ਼ੁਰੂ ਹੋ ਜਾਏਗਾ। ਤੇ ਫਿਲਹਾਲ ਕੁਛ ਇੱਥੇ ਸਥਾਨਕ ਲੋਕ ਵੀ ਖੜ੍ਹੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇੱਥੇ ਕਿੰਨਾ ਕਿਹੜਾ ਪਾਣੀ ਦਾ ਪੱਧਰ ਕੱਲ੍ਹ ਨਾਲੋਂ ਚੜ੍ਹਿਆ ਹੈ ਤੇ ਕਿੰਨੇ ਖਤਰੇ ਦੀ ਗੱਲਬਾਤ ਜਿਹੜੀ ਹੈਗੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਜੇਕਰ ਆਪਾਂ ਗੱਲ ਕਰੀਏ ਜਾਖਲ ਜਿਹੜਾ ਪਾਣੀ ਦਾ ਪੱਧਰ ਨੂੰ ਲੈ ਕੇ ਕੀ ਹਾਲਾਤ ਨੇ, ਪਾਣੀ ਪਹਿਲਾਂ ਨਾਲੋਂ ਵਧਿਆ ਜਾਂ ਘਟਿਆ?
ਪਹਿਲਾਂ ਨਾਲੋਂ ਵਧਿਆ ਜੀ।
ਕਿੰਨੇ ਕੁ ਲੈਵਲ ਤੇ ਜਿਹੜਾ ਇਸ ਟਾਈਮ?
ਮਤਲਬ ਲੇਵਲ ਮਤਲਬ ਖਤਰੇ ਤੇ ਉੱਤੇ ਜਾ ਹੀ ਰਹੇ ਹੁਣ।
ਅੱਛਾ ਜੀ,
ਹਾਂ, ਹੁਣ ਇਸ ਤੋਂ ਬਾਅਦ ਤਾਂ ਖਤਰਾ ਹੀ ਹੈ ਜੀ।
ਓਕੇ ਜੀ। ਤੇ ਕੱਲ੍ਹ ਦੇ ਕੱਲ੍ਹ ਦੇ ਅਕੋਰਡਿੰਗ ਮਤਲਬ ਕਿੰਨਾ ਫੁੱਟ ਪਾਣੀ ਵਧਿਆ, ਡੇਢ ਫੁੱਟ ਵਧਿਆ, ਕੀ ਹਾਲਾਤ ਨੇ ਇੱਥੇ?
ਕੱਲ੍ਹ ਸਵੇਰ ਦਾ ਦੋ ਫੁੱਟ ਦੇ ਲਗਭਗ ਵਧ ਗਿਆ ਹੈ।
ਜੇਕਰ ਗੱਲ ਗੱਲ ਕਰੀਏ ਆਪਣੇ ਬਾਰਿਸ਼ ਦੀ, ਤੇ ਬਾਰਿਸ਼ ਦੇ ਕੀ ਹਾਲਾਤ ਨੇ ਆਪਣੀ ਏਰੀਆ ਦੇ?
ਬਾਰਿਸ਼ ਦਾ ਬੁਰਾ ਹੀ ਹਾਲ ਹੈ ਜੀ, ਸਵੇਰੇ ਫੇਰ ਮੰਡ ਰਿਹਾ ਸੀ।
ਠੀਕ ਹੈ ਜੀ, ਓਕੇ। ਫਿਲਹਾਲ ਇਸ ਟਾਈਮ ਮੇਰੇ ਨਾਲ ਭਾਜੀ ਮੌਜੂਦ ਨੇ, ਆਪਾਂ ਭਾਈ ਨਾਲ ਪ੍ਰੋਪਰ ਗੱਲਬਾਤ ਕਰਦੇ ਹਾਂ। ਉਹ ਆਪਣਾ ਪ੍ਰੋਪਰ ਜਿਹੜੀ ਜਾਣਕਾਰੀ ਸਾਂਝੀ ਕਰਨਗੇ ਕਿ ਕੱਲ੍ਹ ਨਾਲੋਂ ਕਿੰਨਾ ਕੁ ਇੱਥੇ ਪਾਣੀ ਦਾ ਪੱਧਰ ਵਧਿਆ ਤੇ ਕਿੰਨੇ ਕੁ ਖਤਰੇ ਦੀ ਗੱਲ ਇਸ ਟਾਈਮ ਜਿਹੜੀ ਜਾਖਲ ਪੁਲ ਦੇ ਉੱਪਰ ਹੈਗੀ ਹੈ, ਜਾਂ ਜਿਹੜੇ ਨਾਲ ਲੱਗਦੇ ਇਲਾਕੇ ਨੇ, ਕਾਸਾਪੁਰ ਹੈ, ਨੜੈਲ ਵਗੈਰਾ ਹੈ, ਤਾਂ ਕਿੰਨੇ ਕੁ ਖਤਰੇ ਦੀ ਗੱਲ ਇਹਨਾਂ ਇਲਾਕਿਆਂ ਵਾਸਤੇ ਹੈਗੀ? ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਜੇਕਰ ਗੱਲ ਕਰੀਏ ਘੱਗਰ ਦੇ ਪੱਧਰ ਦੀ ਤਾਂ ਇੱਥੇ ਕਿੰਨਾ ਜਿਹੜਾ ਪਾਣੀ ਦਾ ਲੈਵਲ ਹੈ ਵਧਿਆ ਪਿਛਲੇ ਟਾਈਮ ਨਾਲੋਂ?
ਭਾਜੀ ਅਗਰ ਦੇਖਿਆ ਜਾਵੇ ਤਾਂ ਕੱਲ੍ਹ ਨਾਲੋਂ ਫੁੱਟ ਡੇਢ ਫੁੱਟ ਪਾਣੀ ਵੱਧ ਗਿਆ ਵਾ।
ਠੀਕ ਹੈ ਜੀ।
ਤੇ ਜੋ ਕਿ ਅਗਰ ਆਪਾਂ ਦੇਖੀ ਜਾਵੇ ਹੁਣ ਖਤਰੇ ਦਾ ਨਿਸ਼ਾਨ ਤਾਂ ਹੀ ਪਾਣੀ ਵਹਿ ਰਿਹਾ ਵਾ।
ਠੀਕ ਹੈ ਜੀ।
ਤੇ ਕੱਲ੍ਹ ਦੇ ਪਰ ਤਿੰਨ ਦਿਨ ਹੋ ਗਏ ਲਗਾਤਾਰ ਨਰੇਗਾ ਵੀ ਲੱਗੀ ਹੋਈ ਆ, ਚਾਰ ਪੰਜ ਪਿੰਡਾਂ ਦੇ ਜਿਵੇਂ ਜਾਖਲ ਲਾ ਲਈਏ, ਕਾਸੇਪੁਰ ਲਾ ਲਈਏ, ਨੜੈਲ ਲਾ ਲਈਏ, ਉਦੈਪੁਰ ਲਾ ਲਈਏ, ਹੋਰ ਪਿੰਡਾਂ ਦੇ ਵੀ ਲੋਕ ਲੱਗੇ ਹੋਏ ਆ ਬੰਨ ਤੇ ਗੱਟੇ ਲਾਉਣ ਵਾਸਤੇ।
ਹਾਂਜੀ ਹਾਂਜੀ।
ਜੋ ਵੀ ਨੱਕੇ ਬਹਿ ਗਏ ਨੇ ਜਾਂ ਦਰੇੜਾਂ ਆ ਗਈਆਂ ਨੇ, ਉਹਨਾਂ ਦੇ ਪੂਰੀ ਮਿਹਨਤ ਨਾਲ ਜੁਟੇ ਹੋਏ ਨੇ ਜੀ।
ਹਾਂਜੀ ਹਾਂਜੀ, ਫਿਲਹਾਲ ਜੇਕਰ ਆਪਾਂ ਗੱਲ ਕਰੀਏ ਕਿ ਜਿਸ ਲੈਵਲ ਤੇ ਪਾਣੀ ਆ ਰਿਹਾ ਹੈ, ਜੇਕਰ
ਦੇਖੋ ਜੀ, ਜੇ ਇਸੇ ਤਰ੍ਹਾਂ ਪਾਣੀ ਦਾ ਪੱਧਰ ਵੱਧਦਾ ਰਿਹਾ ਤੇ ਕਦੋਂ ਵੀ ਕਿਤੇ ਵੀ ਘਾਰਾ ਪੈ ਸਕਦਾ।
ਹਾਂਜੀ,
ਦੇਖੋ ਜੀ, ਕਿਉਂਕਿ ਇਹ ਬੰਨ ਕੱਚਾ ਹੀ ਆ ਜੀ, ਨਾ ਤਾਂ ਸਰਕਾਰਾਂ ਵੱਲੋਂ ਪੱਕਾ ਕੀਤਾ ਗਿਆ ਹੈ ਵਾ।
ਬਿਲਕੁਲ ਜੀ, ਹਾਂਜੀ ਹਾਂਜੀ, ਹਾਂਜੀ,
ਸਰਕਾਰਾਂ ਨੂੰ ਬੜਾ ਕਈ ਵਾਰ ਕਿਹਾ ਵੀ ਬੰਨ ਨੂੰ ਪੱਕਾ ਕਰ ਦਿੱਤਾ ਜਾਵੇ ਜਾਂ ਸਾਡੇ ਤੇ ਕੋਈ ਇਹੋ ਜਿਹੀ ਸੁਵਿਧਾ ਕੀਤੀ ਜਾਵੇ, ਪਰ ਸਰਕਾਰਾਂ ਵੱਲੋਂ ਕੁਝ ਵੀ ਨਹੀਂ ਕੀਤਾ ਜਾਂਦਾ ਜੀ।
ਹਾਂਜੀ, ਤੇ
ਆ ਆ ਜਾਂਦੇ ਨੇ, ਪ੍ਰਸ਼ਾਸਨ ਦੇ ਕੇ ਚਲੇ ਜਾਂਦੇ ਨੇ, ਬਟ ਕੀਤਾ ਕੁਝ ਨਹੀਂ ਜਾਂਦਾ ਜੀ।
ਹਾਂਜੀ ਹਾਂਜੀ, ਕੁਛ ਨਹੀਂ ਕਰਦੇ।
ਹਾਂਜੀ,
ਤੇ ਦੂਜੀ ਗੱਲ ਇੱਕ ਤਾਂ ਜਿਵੇਂ ਪਾਣੀ ਆ ਰਿਹਾ ਔਰ ਦੂਜੇ ਬੰਨੇ ਜਿਹੜਾ ਰੱਬ ਵੀ ਆਪਣਾ ਸਾਥ ਨਹੀਂ ਦੇ ਰਿਹਾ ਨਾ, ਬਾਰਿਸ਼ ਵੀ ਲਗਾਤਾਰ।
ਦੇਖੋ ਜੀ, ਲਗਾਤਾਰ ਪੰਜ ਛੇ ਦਿਨ ਹੋ ਗਏ ਜੀ, ਐਸਾ ਐਸਾ ਮੀਂਹ ਪੈਂਦਾ ਕਦੇ ਨਹੀਂ ਵੇਖਿਆ ਜੀ।
ਹਾਂਜੀ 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 ਹਾਂਜੀ
ਮੀਂਹ ਪੈਂਦਾ ਸੀ ਹਟ ਜਾਂਦਾ ਸੀ, ਪਰ ਲਗਾਤਾਰ ਹੀ ਹੁਣ ਤਿੰਨ ਚਾਰ ਰੋਜ਼ ਤੋਂ ਇੰਨਾ ਮੀਂਹ ਪੈ ਰਿਹਾ, ਦਿਨੇ ਵੀ, ਸ਼ਾਮ ਨੂੰ ਵੀ, ਰਾਤ ਨੂੰ ਜੀ।
ਹਾਂਜੀ
ਅਗਰ ਮੀਂਹ ਹਲੇ ਵੀ ਰੁਕ ਜਾਂਦਾ ਵਾ ਤਾਂ ਪਾਣੀ ਦਾ ਕਿਤੇ ਨਾ ਕਿਤੇ ਪੱਧਰ ਘਟ ਸਕਦਾ ਜੀ।
ਹਾਂਜੀ, ਕਿਤਰੇ ਘੱਟ ਘੱਟ ਸਕਦੇ। ਤੇ ਭਾਜੀ ਆਪਾਂ ਉਸ ਸਾਈਡ ਵੀ ਚੱਲਦੇ ਹਾਂ, ਜਿਹੜਾ ਸਾਹਮਣੇ ਪੁਲ ਹੈ ਤੇ ਉਹਦੇ ਬਾਰੇ ਵੀ ਜਾਣਕਾਰੀ ਜਿਹੜੀ ਸਾਂਝੀ ਕਰਦੇ ਹਾਂ।
ਹਾਂਜੀ
ਜਿਵੇਂ ਕਿ ਗੱਲ ਕਰੀਏ ਜਿਹੜਾ ਪਾਣੀ ਇਸ ਪੁਲ ਨਾਲ ਲੱਗਣਾ ਸ਼ੁਰੂ ਹੋ ਚੁੱਕਿਆ ਹੈ ਤੇ ਕਿਤੇ ਨਾ ਕਿਤੇ ਇਹ ਵੀ ਖਤਰੇ ਦੀ ਗੱਲ ਹੈ ਕਿਉਂਕਿ
ਹਾਂਜੀ ਹਾਂਜੀ। ਦੇਖੋ ਭਾਜੀ, ਜਦੋਂ ਇਹ ਪਾਣੀ ਇਸ ਪੁਲ ਦੇ ਨਾਲ ਟੱਚ ਹੋ ਗਿਆ ਤਾਂ ਸਮਝੋ ਡਾਫ ਲੱਗ ਜਾਂਦੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਡਾਫ ਲੱਗਣ ਦੇ ਕਾਰਨ ਪਿੱਛੇ ਪਾਣੀ ਚੜ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ,
ਅਗਰ ਪਿੱਛੇ ਪਾਣੀ ਚੜਦਾ ਵਾ ਤਾਂ ਨੱਕਿਆਂ ਨੂੰ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ ਜੀ, ਕਿਉਂਕਿ ਮੀਂਹ ਪੈਣ ਦੇ ਕਾਰਨ ਜੋ ਮਿੱਟੀ ਆ ਉਹ ਖੁਰ ਚੁੱਕੀ ਆ, ਘਾਰੇ ਪੈ ਚੁੱਕੇ ਨੇ, ਮਿੱਟੀ ਪੋਲੀ ਹੋ ਗਈ।
ਬਿਲਕੁਲ, ਕਿਉਂ ਹਾਂਜੀ ਹਾਂਜੀ, ਹੂੰ,
ਅਗਰ ਮੀਂਹ ਨਾ ਪੈਂਦਾ ਫਿਰ ਤਾਂ ਪਾਣੀ ਚੱਲਦਾ ਰਹਿੰਦਾ ਜੀ।
ਹਾਂਜੀ ਹਾਂਜੀ,
ਹੁਣ ਮਿੱਟੀ ਪੋਲੀ ਹੋਣ ਦੇ ਕਾਰਨ ਪਾਣੀ ਨੂੰ ਤਾਂ ਮਾੜਾ ਜਿਹਾ ਰਾਹ ਚਾਹੀਦਾ ਜੀ।
ਬਿਲਕੁਲ
ਜੇ ਕਿਤੇ ਮਾੜਾ ਰਾਹ ਮਿਲ ਗਿਆ ਤਾਂ ਉੱਥੇ ਘਾਰਾ ਪੈ ਗਿਆ, ਉੱਥੇ ਪਾਣੀ ਟੁੱਟ ਜਾਣਾ ਜੀ।
ਬਿਲਕੁਲ, ਕਿਉਂਕਿ ਇਹ ਜਿਹੜਾ ਪੁਲ ਹੈ ਕੁਛ ਜ਼ਮੀਨੀ ਪੱਧਰ ਨੀਵੇਂ ਲੈਵਲ ਤੇ ਬਣਿਆ ਹਨਾ।
ਦੇਖੋ ਜੀ, ਜਿਹੜਾ ਹੁਣ ਨਵਾਂ ਪੁਲ ਤਾਂ ਬਣ ਗਿਆ ਵਾ, ਪਰ ਪੁਰਾਣਾ ਪੁਲ ਹਲੇ ਵੀ ਉੱਥੇ ਖੜਿਆ ਵਾ।
ਹਾਂਜੀ ਹਾਂਜੀ ਹਾਂਜੀ,
ਜੇ ਹੁਣ ਆਪਾਂ ਇਹਨੂੰ ਤੋੜਦੇ ਵੀ ਆ, ਹੋ ਸਕਦਾ ਇਹ ਸੇਫਲੀ ਟੁੱਟ ਵੀ ਜਾਵੇ, ਪਰ ਹੋ ਸਕਦਾ ਟੁੱਟਦੇ ਸਾਰੇ ਥੱਲੇ ਡਿੱਗ ਗਿਆ ਤੇ ਉਹ ਇੱਥੇ ਹੋਰ ਡਾਫ ਲੱਗ ਜਾਣੀ ਹੈ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਹੁਣ ਤਾਂ ਕੋਈ ਫਾਇਦਾ ਨਹੀਂ ਇਸ ਨੂੰ, ਕਿਉਂਕਿ ਇਹ ਡਾਫ ਦਾ ਇੱਕ ਮੁੱਖ ਕਾਰਨ ਬਣਦਾ ਹੈ।
ਹਾਂਜੀ ਹਾਂਜੀ, ਕੋਈ ਫਾਇਦਾ ਨਹੀਂ। ਮੁੱਖ ਕਾਰਨ ਬਣਾ ਜਦੋਂ ਇਹ ਟੁੱਟ ਗਿਆ, ਹੋ ਸਕਦਾ ਆਪਾਂ ਨੂੰ ਪਾਣੀ ਦਾ ਮੂੰਹ ਵੇਖਣਾ ਹੀ ਨਾ ਪਵੇ ਜੀ, ਪਾਣੀ ਇੱਧਰ ਆਵੇ ਹੀ ਨਾ ਕਰੇ ਜਦੋਂ ਟੁੱਟ ਗਿਆ ਜੀ।
ਹਾਂਜੀ, ਬਿਲਕੁਲ ਬਿਲਕੁਲ, ਹਾਂ, ਕਿਉਂਕਿ ਜਦੋਂ ਵੀ ਪਾਣੀ ਦਾ ਲੈਵਲ ਚੜ੍ਹਦਾ ਇੱਥੇ ਡਾਫ ਲੱਗਦੀ ਹੈ ਤੇ ਪਿਛਲੇ ਇਲਾਕਿਆਂ 'ਚ ਆਟੋਮੈਟਿਕਲੀ ਪਾਣੀ ਦਾ ਲੈਵਲ ਅਪ ਹੋਣਾ ਸ਼ੁਰੂ ਹੋ ਜਾਂਦਾ ਹੈ ਨਾ।
ਹਾਂਜੀ ਹਾਂਜੀ। ਪਰ ਦੂਜੀ ਗੱਲ ਕੀਤੀ ਜਾਵੇ ਭਾਜੀ ਵੀ ਜੋ ਸੈਫਲ ਆਪਣਾ ਸੈਫਲ ਚਾਂਦਪੁਰ ਵਾਲਾ ਬਹੁਤ ਪਾਣੀ ਖਿੱਚਦਾ ਵਾ, ਬਟ ਜਿਹੜੀ ਰੰਗੋਈ ਆ ਉਹ ਤੇ ਇਹੋ ਜਿਹੀ ਡਾਫ ਲੱਗਦੀ, ਪਰ ਰੰਗੋਈ ਬਿਲਕੁਲ ਵੀ ਨਹੀਂ ਖਿੱਚਦੀ ਪਾਣੀ, ਬਹੁਤ ਘੱਟ ਪਾਣੀ ਖਿੱਚਦੀ ਰੰਗੋਈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਵੀ ਨਹੀਂ ਖਿੱਚਦੀ।
ਅਗਰ ਰੰਗੋਈ ਦੀ ਖੁਦਵਾਈ ਹੋ ਜਾਏ, ਖੋਦੀ ਜਾਵੇ, ਥੋੜੀ ਚੌੜੀ ਹੋ ਜਾਏ, ਡੂੰਘੀ ਹੋ ਜਾਏ, ਤਾਂ ਰੰਗੋਈ ਇੰਨਾ ਪਾਣੀ ਖਿੱਚ ਸਕਦੀ ਹੈ ਵੀ ਇਹ ਜਿਹੜਾ ਪਾਣੀ ਹੁਣ ਪੁਲ ਦੇ ਨਾਲ ਟੱਚ ਹੋ ਰਿਹਾ, ਹੋ ਸਕਦਾ ਨਾ ਹੀ ਹੋਵੇ ਕਿਤੇ।
ਹਾਂਜੀ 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 ਹਾਂਜੀ, ਬਿਲਕੁਲ ਭਾਜੀ। ਇੱਕ ਰਾਹਤ ਦੀ ਖਬਰ ਇਹ ਵੀ ਹੈ ਕਿ ਜਿਵੇਂ ਕਿ ਜਿਹੜਾ ਚਾਂਦਪੁਰੇ ਵਾਲਾ ਸੈਫਰ ਉਹ ਵੀ ਪ੍ਰੋਪਰ ਹੈ, ਸਹੀ ਤਰੀਕੇ ਨਾਲ ਚੱਲਦਾ ਪਿਆ।
ਬਹੁਤ ਦੇਖੋ ਜੀ, ਉੱਥੇ ਬਕਾਇਦਾ ਪਾਈਪਲਾਈਨ ਖੜੀ ਆ, ਅਗਰ ਕੋਈ ਛਾਪਾ ਜਾਂ ਕੋਈ ਬੂਟੀ ਅੜਦੀ ਆ ਉਹ ਤੁਰਤ ਪੈਰ ਤੇ ਕੱਢ ਦਿੰਦੇ ਆ ਜੀ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ, ਜਿਹੜਾ ਹਾਂਜੀ ਹਾਂਜੀ, ਕਿ ਜਿਹੜਾ ਪਾਣੀ ਹਜੇ ਪ੍ਰੋਪਰ ਤਰੀਕੇ ਨਾਲ ਪਾਸ ਹੋ ਰਿਹਾ ਉੱਥੇ।
ਉਹਦੇ ਨਾਲ ਬਹੁਤ ਰਾਹਤ ਮਿਲਦੀ ਹੈ ਸਾਨੂੰ ਜੀ।
ਜੇਕਰ ਕਿਤੇ ਨਾ ਕਿਤੇ ਉਸ ਏਰੀਆ ਦੇ ਵਿੱਚ ਡਾਫ ਲੱਗਦੀ ਹੈ, ਇੱਥੇ ਵੀ ਡਾਫ ਲੱਗਦੀ ਹੈ, ਫਿਰ ਖਤਰੇ ਦੀ ਗੱਲ ਆਪਣੇ ਕਿਸਾਨ ਭਰਾਵਾਂ ਵਾਸਤੇ ਹੋ ਸਕਦੀ ਹੈ।
ਹਾਂਜੀ ਹਾਂਜੀ। ਖਤਰੇ ਦੀ ਦੇਖੋ ਜੀ, ਅਗਰ ਪਾਣੀ ਚਾਹੇ ਮਕੋੜ ਆਪਣਾ ਪੁਲ ਤੋਂ ਟੁੱਟਦਾ ਵਾ, ਹਾਂਡੇ ਤੋਂ ਟੁੱਟਦਾ ਵਾ, ਜਾਂ ਕਾਸੇਪੁਰੋਂ ਟੁੱਟਦਾ ਵਾ, ਕਿਤੋਂ ਵੀ ਟੁੱਟਦਾ, ਇਸ ਪਾਣੀ ਨੇ ਦੇਖੋ ਜੀ ਕਈ ਪਿੰਡਾਂ ਨੂੰ ਮਾਰ ਕਰਨੀ ਹੈ।
ਹਾਂਜੀ ਹਾਂਜੀ
ਇਹ ਪਾਣੀ ਫਤਿਹਾਬਾਦ ਤੱਕ ਜਾ ਕੇ ਲੱਗਦਾ ਵਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਠੀਕ ਹੈ ਜੀ, ਅਗਰ ਸਰਕਾਰ ਇਹਦੇ ਤੇ ਥੋੜਾ ਮੋਟਾ ਧਿਆਨ ਦੇਵੇ ਤਾਂ ਇਹ ਪਾਣੀ ਉਰੋਂ ਨਿਕਲੇ ਹੀ ਨਾ।
ਹਾਂਜੀ, ਬਿਲਕੁਲ ਬਿਲਕੁਲ। ਤੇ ਜਿਵੇਂ ਕਿ ਆਪਾਂ ਭਾਜੀ ਨਾਲ ਵੀ ਗੱਲਬਾਤ ਕੀਤੀ ਤੇ ਇੱਥੋਂ ਜੇ ਜਿਵੇਂ ਇਹਨਾਂ ਨੇ ਆਪਣੇ ਨਾਲ ਜਾਣਕਾਰੀ ਸਾਂਝੀ ਕੀਤੀ ਕਿ ਫਿਲਹਾਲ ਜਿਹੜਾ ਪਾਣੀ ਹੈ ਲਗਾਤਾਰ ਪਿੱਛੋਂ ਵੱਡੇ ਪੱਧਰ ਤੇ ਆ ਵੀ ਰਿਹਾ, ਤੇ ਇੱਕ ਰਾਹਤ ਦੀ ਖਬਰ ਇਹ ਹੈ ਕਿ ਜਿਹੜਾ ਪਾਣੀ ਹੈ ਇਸ ਪੁਲ ਤੋਂ ਥੋੜ੍ਹਾ ਹੈ ਥੱਲੇ ਚੱਲ ਰਿਹਾ। ਜੇਕਰ ਇਸ ਪੁਲ ਨੂੰ ਡਾਫ ਲੱਗਦੀ ਹੈ ਤਾਂ ਕਿਤੇ ਨਾ ਕਿਤੇ ਪਿਛਲੇ ਇਲਾਕਿਆਂ ਦੇ ਵਿੱਚ ਪਾਣੀ ਦਾ ਪੱਧਰ ਚੜ੍ਹਨਾ ਸ਼ੁਰੂ ਹੋ ਜਾਏਗਾ। ਤੇ ਪ੍ਰਮਾਤਮਾ ਅੱਗੇ ਆਪਾਂ ਇਹੀ ਅਰਦਾਸ ਕਰਾਂਗੇ ਕਿ ਜਿੰਨੀ ਕੁ ਮਾਤਰਾ ਦੇ ਵਿੱਚ ਪਾਣੀ ਆ ਰਿਹਾ ਹੈ, ਬਾਰਿਸ਼ ਨਾ ਹੋਵੇ, ਪਿਛਲੇ ਇਲਾਕਿਆਂ ਦੇ ਵਿੱਚ ਹੋਰ ਪਾਣੀ ਨਾ ਆਵੇ, ਤਾਂ ਜਿੰਨਾ ਕਿ ਪਾਣੀ ਇੰਨੀ ਕੁ ਮਾਤਰਾ ਦੇ ਵਿੱਚ ਚੱਲ ਰਿਹਾ ਆਸਾਨੀ ਦੇ ਨਾਲ ਨਿਕਲ ਜਾਏਗਾ ਤੇ ਕੋਈ ਵੱਡੇ ਵਾਲੀ ਖਤਰੇ ਵਾਲੀ ਗੱਲ ਨਹੀਂ ਹੋਵੇਗੀ। ਜੇਕਰ ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਹੈ ਤਾਂ ਪਾਣੀ ਇੱਕੋ ਦਮ ਪਿਛਲੇ ਇਲਾਕਿਆਂ ਦੇ ਵਿੱਚੋਂ ਹੋਰ ਮਾਤਰਾ ਦੇ ਵਿੱਚ ਆਉਂਦਾ ਹੈ, ਤਾਂ ਕਿਤੇ ਨਾ ਕਿਤੇ ਕਿਸਾਨ ਭਰਾਵਾਂ ਵਾਸਤੇ ਤੇ ਲਾਗੇ ਬੰਨੇ ਦੇ ਇਲਾਕਿਆਂ ਵਾਸਤੇ ਖਤਰਾ ਜ਼ਰੂਰ ਹੋ ਸਕਦਾ ਹੈ। ਤੇ ਅੱਗੇ ਦੀ ਜੋ ਵੀ ਜਾਣਕਾਰੀ ਹੈ ਖਨੌਰੀ ਤੋਂ ਜਾਂ ਪਿਛਲੇ ਇਲਾਕਿਆਂ ਤੋਂ, ਉਹ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਹਾਂ। ਸਾਡੀ ਵੀਡੀਓ ਨਾਲ ਜ਼ਰੂਰ ਬਣੇ ਰਹੋ। ਧੰਨਵਾਦ।